ਸਾਡੇ ਹਲਕਾ ਇੰਚਾਰਜ ਸਰਦਾਰ ਜੀ, ਜਿਨ੍ਹਾਂ ਨੇ ਪੂਰੇ ਯਤਨਾਂ ਸਦਕਾ ਇਹ ਜਿਹੜੀ ਆ ਗੁਰੂ ਨਾਨਕ ਐਂਟਰਪ੍ਰਾਈਜ਼ ਫੈਕਟਰੀ ਦੇ ਵਿੱਚ ਅੱਜ ਪਾਈਪ ਲੱਦ ਕੇ ਮਲਸੀਆਂ ਪੱਤੀ ਲਕਸੀਆਂ ਜਾ ਰਹੇ ਆ ਤੇ ਸਾਡੇ ਦੇਵ ਫੌਜੀ ਜੀ, ਜੋ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਵਰਕਰ ਸਹਿਬਾਨ ਵੀ ਮੌਜੂਦ ਆ, ਜਿਸ ਵਿੱਚ ਸਰਦਾਰ ਪਿੰਦਰ ਪੰਡੋਰੀ, ਹਲਕਾ ਇੰਚਾਰਜ ਸ਼ਾਹਕੋਟ, ਉਹਨਾਂ ਨੇ ਬੜਾ ਸਹਿਯੋਗ ਦਿੱਤਾ ਇਸ ਅ, ਸੀਵਰੇਜ ਦੇ ਵਿੱਚ ਤੇ ਤੁਹਾਡੇ ਦਾਸ ਬਾਬਾ ਗੋਰਾ ਜੀ ਵੀ ਨਾਲ ਆ। ਤੇ ਬੜਾ ਤੇ ਅਸੀਂ ਚਾਹੁੰਦੇ ਹਾਂ ਵੀ ਵੱਧ ਚੜ੍ਹ ਕੇ ਵਿਕਾਸ ਹੋਣਾ ਚਾਹੀਦਾ। ਇਹ ਸਾਡੇ ਪਿੰਡ ਦੇ ਜਿਹੜੇ ਮੌਜੂਦਾ ਸਰਪੰਚ ਸਾਹਿਬ ਆ, ਉਹਨਾਂ ਨੇ ਸੀਵਰੇਜ ਦਾ ਜਿਹੜਾ ਵਿਕਾਸ ਹੀ ਰੋਕ ਦਿੱਤਾ ਸੀ। ਫੈਕਟਰੀ ਮਾਲਕਾਂ ਤੋਂ ਪਤਾ ਚੱਲਿਆ ਵਾ ਵੀ ਤੁਹਾਡੇ ਸਰਪੰਚ ਨੇ ਪੈਪ ਰੋਕੇ ਸੀਗੇ। ਤੇ ਬਾਕੀ ਹੁਣ ਤੁਹਾਨੂੰ ਅਸੀਂ ਗੱਡੀ ਦੀ ਵੀਡੀਓ ਜ਼ਰੂਰ ਦਿਖਾਵਾਂਗੇ। ਲੋਡ ਹੋ ਰਹੀ ਆ ਗੱਡੀ।
ਹਾਂਜੀ ਵੀਰ ਜੀ, ਇਹ ਨਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਲਕਸੀਆਂ ਪੱਤੀ ਦੇ ਮਤਲਬ ਸੀਵਰੇਜ ਦੀ ਬਹੁਤ ਪ੍ਰੋਬਲਮ ਆ ਰਹੀ ਸੀ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਭਾਜੀ।
ਅਤੇ ਪਿੱਛੇ ਜਿਹੇ ਇੱਥੇ ਇੱਕ ਮੀਟਿੰਗ ਵੀ ਹੋਈ ਸੀ, ਜਿਹਦੇ ਵਿੱਚ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸ਼ਾਹਕੋਟ ਪਿੰਦਰ ਸਿੰਘ ਪੰਡੋਰੀ ਜੀ ਆਏ ਸੀ ਅਤੇ ਉਹ ਪ੍ਰਾਮਿਸ ਕਰਕੇ ਗਏ ਸੀ ਵੀ ਜਲਦੀ ਤੋਂ ਜਲਦੀ ਕੰਮ ਸ਼ੁਰੂ ਹੋਊਗਾ, ਅਤੇ ਉਹਦਾ ਕੀ ਬਣਿਆ ਜੀ?
ਜੀ। ਉਹਦਾ ਜੀ ਇੱਦਾਂ ਵਾ ਵੀ ਸਰਦਾਰ ਪਿੰਦਰ ਪੰਡੋਰੀ ਜੀ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਭਰਾਵਾਂ ਦੀ ਬਾਂਹ ਫੜੀ ਔਰ ਬਹੁਤ ਸਾਰੇ ਪਰਿਵਾਰ ਜਿਹੜੇ ਗੰਦਾ ਪਾਣੀ ਪੀ ਰਹੇ ਸੀ, ਉਹ ਪਾਣੀ ਤੋਂ ਹੁਣ ਇਹਨਾਂ ਨੂੰ ਰਾਹਤ ਮਿਲਣ ਜਾ ਰਹੀ ਆ।
ਹੂੰ ਹੂੰ
ਥੋੜ੍ਹਿਆਂ ਦਿਨਾਂ 'ਚ ਸੀਵਰੇਜ ਵੀ ਚਾਲੂ ਹੋ ਜਾਊਗਾ, ਜਿਹਦੇ ਵਿੱਚ ਇੱਕ ਮੋਹਤਬਾਰ ਬੰਦੇ, ਜੋ ਕਿ ਪਿੰਡ ਦਾ ਸਰਪੰਚ, ਉਹ ਪਿੰਡ ਦੀ ਮਾਂ ਹੁੰਦਾ।
ਠੀਕ। ਹੂੰ
ਜੇਕਰ ਇੱਦਾਂ ਦੀਆਂ ਗਤੀਵਿਧੀਆਂ ਵਿੱਚ ਆ ਕੇ ਸਰਪੰਚ ਹੀ ਰੋਕ ਟੋਕ ਕਰੇ ਤੇ ਉਹ ਵੀ ਚੰਗੀ ਗੱਲ ਨਹੀਂ ਗੀ।
ਹੂੰ ਹੂੰ
ਇਹ ਜਿਹੜੇ ਪੈਪ ਆ, ਇਹ ਸਾਨੂੰ ਪਤਾ, ਇਹਨਾਂ ਭਰਾਵਾਂ ਨੂੰ ਪਤਾ, ਬੜੇ ਜਦੋਂ ਯਤਨਾਂ ਦੇ ਨਾਲ ਇੱਥੇ ਆਏ ਆ। ਸਰਦਾਰ ਪਿੰਦਰ ਸਿੰਘ ਪੰਡੋਰੀ ਜੀ ਗੁੱਡ ਲੱਕ ਆ, ਜਿਨ੍ਹਾਂ ਨੇ ਗੁਰੂ ਨਾਨਕ ਐਂਟਰਪ੍ਰਾਈਜ਼ ਵਾਲਿਆਂ ਨੂੰ ਫੋਨ ਕਰਕੇ ਸਾਨੂੰ ਇਹ ਪੈਪ ਜਿਹੜੇ ਰਹਿੰਦੇ ਆ ਨੱਬੇ, ਉਹ ਮੁਹੱਈਆ ਕਰਾਏ ਆ। ਯਾਨੀ ਕਿ ਕੁੱਲ ਡੇਢ ਸੌ ਪੈਪ ਸੀਗਾ, ਜਿਹਦੇ ਵਿੱਚੋਂ
ਜਾਣੀ ਜਿਹੜਾ ਉਹ ਪਬਲਿਕ ਦੇ ਵਿੱਚ ਵਾਅਦਾ ਕਰਕੇ ਗਏ ਸੀ,
ਉਹ ਜੀ ਵਾਅਦੇ 'ਤੇ ਖਰੇ ਉਤਰ ਰਹੇ ਆ,
ਉਹ ਪੂਰਾ ਕੀਤਾ ਜਾ ਰਿਹਾ।
ਉਹ ਵਾਅਦਾ ਪੂਰਾ ਕੀਤਾ ਜਾ ਰਿਹਾ ਵਾ। ਉਹ ਵਾਅਦੇ ਦੇ ਉੱਤੇ ਹੀ ਇਹ ਪੈਪ ਜਿਹੜੇ ਅੱਜ ਪਹੁੰਚ ਗਏ ਆ, ਬਤਾਲੀ ਪੈਪ, ਤੇ ਅਠਤਾਲੀ ਪੈਪ ਅਗਲੇ ਗੇੜੀ ਵਿੱਚ ਆਉਣਗੇ।
ਹੂੰ
ਤੇ ਬਾਕੀ ਵੀ ਰਹਿੰਦਾ ਹੋਇਆ ਜੋ ਸੀਵਰੇਜ ਦਾ ਕੰਮ ਵਾ, ਉਹ ਅਸੀਂ ਵਚਨਬੱਧ ਵਾ ਕਰਵਾਵਾਂਗੇ
ਅਤੇ ਕਦੋਂ ਕੁ ਚਾਲੂ ਹੋ ਜਾਊਗਾ?
ਬਸ ਕੁਛ ਸਮੇਂ ਦੇ ਵਿੱਚ ਵਿੱਚ।
ਠੀਕ ਹੈ।
ਹਾਂਜੀ, ਜਿਹੜਾ ਕਿ ਅਸੀਂ ਅ, ਸੀਵਰੇਜ ਪਵਾਉਣ ਦਾ ਜ਼ੋਰ ਲਾ ਰਹੇ ਹਾਂ ਤੇ ਸਾਡੇ ਸਰਪੰਚ ਸਾਹਿਬ ਉਹ ਰੋਕਣ ਦਾ ਜ਼ੋਰ ਲਾ ਰਹੇ ਆ। ਉਹਨਾਂ ਨੇ ਪਾਈਪ ਰੋਕ ਦਿੱਤੇ ਸੀ, ਨਹੀਂ ਤੇ ਅੱਜ ਤੋਂ ਪੱਚੀ ਦਿਨ ਪਹਿਲਾਂ ਪਾਈਪ ਆ ਜਾਣੇ ਸੀ।
ਨਹੀਂ, ਸਰਪੰਚ ਦਾ ਕੰਮ ਤਾਂ ਇਹ ਹੁੰਦਾ ਵਾ ਵੀ ਮੁਹੱਲੇ ਦੀ ਡਿਵੈਲਪਮੈਂਟ ਕਰਾਉਣੀ, ਮੁਹੱਲੇ ਦੀ ਤਰੱਕੀ ਦੇ ਵਿੱਚ ਸਭ ਤੋਂ ਮੋਹਰੇ ਸਰਪੰਚ ਹੁੰਦਾ ਵਾ। ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਆ ਵੀ ਕਿਹੜੇ ਰਹਿੰਦੇ ਕੰਮ ਮੈਂ ਕਰਵਾਵਾਂ।
ਪਰ ਸਾਨੂੰ ਇਸ
ਅਤੇ ਤੁਸੀਂ ਨਹੀਂ ਨਾਰਾਜ਼ ਲੱਗਦੇ ਆ ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਆ।
ਨਾਰਾਜ਼ ਭਾਜੀ, ਜਦੋਂ ਕੋਈ ਲੱਤਾਂ ਕੰਮ ਬਣਦੇ ਆ, ਜੇ ਕੋਈ ਲੱਤਾਂ ਖਿੱਚੇ ਤੇ ਉੱਥੇ ਨਾਰਾਜ਼ਗੀਆਂ ਹੀ ਜ਼ਾਹਰ ਹੁੰਦੀਆਂ ਹੁੰਦੀਆਂ। ਉਹ ਹੁਣ ਕਿੰਨੇ ਚਿਰ ਦੀ ਪੰਚਾਇਤ ਬਣੀ ਆ, ਪੰਚਾਇਤ ਚੜ੍ਹ ਵੀ ਚੁੱਕੀ ਆ, ਕੋਈ ਵਿਕਾਸ ਵਾਲਾ ਕੰਮ ਨਹੀਂ ਹੈਗਾ ਤੇ ਸਰਪੰਚ ਸਾਹਿਬ ਨੂੰ ਸਾਡੇ ਨੂੰ ਧਰਨੇ ਲਾਉਣ ਤੋਂ ਸੁ- ਫੁਰਸਤ ਨਹੀਂ ਮਿਲ ਰਹੀ। ਇਹਦਾ ਕੰਮ ਰੋਕ ਦਿੱਤਾ ਗਿਆ। ਬਾਬੇ ਧੀਰ ਲਾਗੇ ਝੁੱਗੀਆਂ ਪਈਆਂ ਜਿਹੜੀਆਂ, ਉਹ ਉੱਥੇ ਸੰਤ ਬਾਬਾ ਧੀਰ ਸ਼ਾਹ ਜੀ ਦੇ ਨਾਂ ਤੇ ਪਾਰਕ ਬਣਨੀ ਸੀ, ਧਰਨਾ ਲਾ ਕੇ ਉਹ ਰੋਕ ਦਿੱਤੀਆਂ ਗਈਆਂ, ਕਿਉਂਕਿ ਮੌਜੂਦਾ ਸਰਕਾਰ ਦੇ ਹੁੰਦਿਆਂ ਇਹ ਕੰਮ ਅ, ਮੌਜੂਦਾ ਸਰਪੰਚ ਨਹੀਂ ਕਰ ਸਕਦਾ।
ਠੀਕ ਆ।